ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ 2 ਤੋਂ 4 ਦਾ ਜੇਕਰ ਗੁਪਤ ਮੰਤਰ ਘਰ ਦਾ ਇੱਕ ਵੀ ਮੈਂਬਰ ਕੰਮ ਕਰ ਲੈਂਦਾ ਹੈ ਤੇ ਘਰ ਵਿੱਚ ਫਿਰ ਕਦੇ ਵੀ ਗਰੀਬੀ ਨਹੀਂ ਆਵੇਗੀ, ਕਿਉਂਕਿ ਇਹ ਸਭ ਤੋਂ ਸਰਲ ਤੇ ਸੌਖਾ ਰਾਹ ਹੈ ਤੁਹਾਡੇ ਲਈ ਧਨ ਪ੍ਰਾਪਤੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ, ਇਸ ਮੰਤਰ ਦਾ ਜਾਪ ਕਰ ਲੈਂਦੇ ਹੋ, ਤਾਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ। ਆਖਦੇ ਹਨ ਜੀ, ਇੱਕ ਵਾਰ ਇੱਕ ਨਗਰ ਸੀ। ਉਸ ਨਗਰ ਦੇ ਵਿੱਚ ਦੋ ਸਾਥੀ ਰਿਹਾ ਕਰਦੇ ਸਨ। ਇੱਕ ਅੰਤਾਂ ਦਾ ਦੁਖੀ ਹੋ ਗਿਆ, ਇੱਕ ਅੰਤਾਂ ਦਾ ਗਰੀਬ ਹੋ ਗਿਆ ਸੀ। ਦੋਵੇਂ ਜਾਣੇ ਸਲਾਹ ਕਰਦੇ ਹਨ ਕਿ ਆਪਣੇ ਨਗਰ ਦਾ ਜਿਹੜਾ ਰਾਜਾ ਹੈ ਉਹਦੇ ਕੋਲ ਜਾਈਏ। ਸੁਣਿਆ ਹੈ ਕਿ ਉਹਦੇ ਕੋਲੋਂ ਕਦੇ ਵੀ ਕੋਈ ਦੁਖੀ ਵਾਪਸ ਨਹੀਂ ਆਉਂਦਾ, ਝੋਲੀਆਂ ਭਰਾ ਕੇ ਹੀ ਆਉਂਦਾ ਹੈ। ਆਪਾਂ ਦੋਵੇਂ ਉਹਦੇ ਕੋਲ ਚੱਲਦੇ ਹਾਂ, ਉਹ ਆਪਣੇ ਦੁੱਖਾਂ ਦਾ ਨਿਵਾਰਨ ਕਰ ਦੇਵੇਗਾ। ਇਹ ਸੁਣ ਕੇ ਅਗਲੀ ਸਵੇਰ ਦੋਵੇਂ ਜਾਣੇ ਆਪਣੇ ਘਰ ਤੋਂ ਨਿਕਲ ਪੈਂਦੇ ਹਨ ਤੇ ਹੁਣ ਤੁਰਦਿਆਂ ਤੁਰਦਿਆਂ ਰਸਤੇ ਵਿੱਚ ਇੱਕ ਹੋਰ ਮਨੁੱਖ ਉਹਨਾਂ ਦੇ ਨਾਲ ਚੱਲਿਆ ਜਾਂਦਾ ਹੈ। ਤੁਰਦੇ ਤੁਰਦੇ ਉਹ ਮਨੁੱਖ ਜਿਹੜਾ ਹੁੰਦਾ ਹੈ ਉਹ ਬੜਾ ਜ਼ਿਆਦਾ ਨੇਕ ਹੁੰਦਾ ਹੈ ਤੇ ਪਰਮਾਤਮਾ ਤੇ ਭਰੋਸਾ ਕਰਨ ਵਾਲਾ ਹੁੰਦਾ ਹੈ, ਹਰ ਇੱਕ ਦੀ ਮਦਦ ਵੀ ਕਰਦਾ ਸੀ। ਉਹ ਪੁੱਛਦਾ ਕਿ ਭਰਾਓ, ਐਸੀ ਕੀ ਤੁਹਾਡੇ ਤੇ ਦੁੱਖ ਦਾ ਪਹਾੜ ਟੁੱਟ ਗਿਆ ਕਿ ਤੁਸੀਂ ਰਾਜੇ ਦੇ ਮਹਿਲ ਵੱਲ ਰੁਖ ਕੀਤਾ ਹੋਇਆ ਹੈ? ਉਹਨਾਂ ਵਿੱਚੋਂ ਪਹਿਲਾ ਕਹਿਣ ਲੱਗਾ, ਜੀ ਮੇਰੇ ਤੇ ਅੰਤਾਂ ਦੀ ਗਰੀਬੀ ਹੈ। ਦੂਜਾ ਕਹਿਣ ਲੱਗਾ, ਮੈਂ ਇਸ ਨਗਰ ਦਾ ਸੇਠ ਸੀ, ਮੈਂ ਜਿਸ ਦੇ ਨਾਲ ਵਪਾਰ ਕਰਦਾ ਸੀ ਉਹਨੇ ਕੀ ਕੀਤਾ ਕਿ ਧੋਖਾਧੜੀ ਦੇ ਨਾਲ ਮੇਰੀ ਸਾਰੀ ਸੰਪਤੀ ਹੜੱਪ ਲਈ। ਹੁਣ ਖਾਣ ਦੇ ਵੀ ਲਾਲੇ ਪੈ ਚੁੱਕੇ ਹਨ। ਮੈਨੂੰ ਜਿਹੜਾ ਹੈ ਕੰਮ ਬਹੁਤ ਚੰਗਾ ਆ ਜਾਂਦਾ ਹੈ, ਪਰ ਪੈਸੇ ਨਹੀਂ ਹਨ। ਇਸ ਲਈ ਰਾਜੇ ਕੋਲ ਚੱਲਿਆ ਹਾਂ ਕਿ ਮੇਰੀ ਮਦਦ ਕਰ ਦੇਵੇਗਾ ਤੇ ਮੇਰੇ ਵੀ ਦਿਨ ਜਿਹੜੇ ਹਨ ਆਬਾਦ ਹੋ ਜਾਣਗੇ। ਹੁਣ ਤਾਂ ਜਵਾਕਾਂ ਨੂੰ ਵੀ ਰੋਂਦਿਆਂ ਵਿਲਕਦਿਆਂ ਨਹੀਂ ਵੇਖਿਆ ਜਾਂਦਾ। ਰਾਜਾ ਸੁਣਿਆ ਹੈ ਕਿਸੇ ਨੂੰ ਖਾਲੀ ਹੱਥ ਨਹੀਂ ਤੋਰਦਾ, ਇਸ ਲਈ ਰਾਜੇ ਦੇ ਕੋਲ ਚੱਲੇ ਹਾਂ। ਹੁਣ ਉਹ ਨੇਕ ਮਨੁੱਖ ਦੂਜੇ ਨੂੰ ਪੁੱਛਦਾ ਕਿ ਭਾਈ ਤੂੰ ਦੱਸ, ਤੂੰ ਕੀ ਕਰਨ ਚੱਲਿਆ? ਉਹ ਕਹਿਣ ਲੱਗਾ, ਜੀ ਮੈਂ ਵੀ ਇਸ ਨਗਰ ਦਾ ਸੇਠ ਹਾਂ ਤੇ ਦੋਵੇਂ ਦੋਸਤ ਹਾਂ। ਹੋਇਆ ਕੀ ਸੀ, ਜਦੋਂ ਮੇਰੇ ਘਰ ਮੇਰਾ ਵਿਆਹ ਹੋਇਆ ਤੇ ਮੇਰੀ ਜਿਹੜੀ ਪਤਨੀ ਸੀ ਉਹ ਐਸੀ ਬਰਕਤ ਵਾਲੀ ਮੇਰੇ ਘਰ ਆਈ ਕਿ ਮੇਰਾ ਵਪਾਰ ਦਿਨ ਰਾਤ ਚੌਗਣੀ ਤਰੱਕੀ ਕਰਨ ਲੱਗਾ। ਕਹਿੰਦੇ ਉਹਨੇ ਜਿਸ ਪਾਸਿਓਂ ਲੰਘਿਆ ਕਰਨਾ ਤੇ ਉੱਥੇ ਹੀ ਬਰਕਤ ਆ ਜਾਇਆ ਕਰਨੀ। ਹੋਇਆ ਕੀ ਕਿ ਕੁਝ ਸਮੇਂ ਪਹਿਲਾਂ ਉਹ ਬਿਮਾਰ ਹੋਈ ਤੇ ਪਰਮਾਤਮਾ ਕੋਲ ਚਲੀ ਗਈ ਹੈ। ਹੁਣ ਨਾ ਮੇਰਾ ਰੋਟੀ ਖਾਣ ਨੂੰ ਮਨ ਨਹੀਂ ਕਰਦਾ ਤੇ ਘਰ ਜਾਣ ਨੂੰ ਵੀ ਜੀਅ ਨਹੀਂ ਕਰਦਾ ਤੇ ਨਾ ਹੀ ਵਪਾਰ ਹੈ। ਇਸ ਲਈ ਮੈਂ ਰਾਜੇ ਕੋਲ ਚੱਲਿਆ ਹਾਂ ਕਿ ਹੁਣ ਨਗਰ ਦੇ ਵਿੱਚ ਕੋਈ ਆਪਣੀ ਧੀ ਦੇਣ ਨੂੰ ਮੇਰੇ ਨਾਲ ਵਿਆਹ ਕਰਨ ਨੂੰ ਰਾਜੀ ਨਹੀਂ।
ਮੈਂ ਚਾਹੁੰਦਾ ਹਾਂ ਜਿਸ ਦਾ ਕੋਈ ਪਤੀ ਮਰ ਗਿਆ ਹੋਵੇ, ਉਸ ਦਾ ਵਿਆਹ ਮੇਰੇ ਨਾਲ ਕਰ ਦਿੱਤਾ ਜਾਵੇ। ਇਸ ਲਈ ਮੈਂ ਰਾਜੇ ਦੇ ਕੋਲ ਚੱਲਿਆ ਹਾਂ। ਉਹ ਕੋਈ ਐਸੀ ਦਾਸੀ ਮੈਨੂੰ ਦੇ ਦੇਵੇ ਜਿਸ ਦੇ ਨਾਲ ਮੈਂ ਵਿਆਹ ਕਰਕੇ ਸੁਖੀ ਰਹਿ ਸਕਾਂ। ਰਾਜਾ ਸੁਣਿਆ ਕਿਸੇ ਨੂੰ ਖਾਲੀ ਹੱਥ ਨਹੀਂ ਤੋਰਦਾ। ਹੁਣ ਉਹ ਨੇਕ ਮਨੁੱਖ ਨੂੰ ਪੁੱਛਦੇ ਹਨ, ਤੂੰ ਕਿੱਧਰ ਰਾਜੇ ਦੇ ਮਹਿਲ ਵੱਲ ਰੁੱਖ ਕੀਤਾ? ਉਹ ਕਹਿੰਦਾ, ਜੀ ਮੈਂ ਤਾਂ ਫੱਕਰ ਬੰਦਾ, ਮੈਂ ਤਾਂ ਉੱਧਰ ਨੂੰ ਉਂਝ ਹੀ ਜਾ ਰਿਹਾ ਹਾਂ। ਉਹ ਕਹਿੰਦੇ ਨਾ, ਤੁਸੀਂ ਰਾਜੇ ਤੋਂ ਮੰਗਣ ਚੱਲੇ ਹੋ, ਪਰ ਰਾਜਾ ਵੀ ਉਸ ਪਰਮਾਤਮਾ ਤੋਂ ਮੰਗਦਾ ਹੈ, ਮੈਂ ਤੇ ਸਿਰਫ ਆਸ ਡੋਰ ਉਸ ਪਰਮਾਤਮਾ ਤੇ ਰੱਖਦਾ ਹਾਂ। ਇਹ ਕਹਿ ਕੇ ਤਿੰਨੋਂ ਹੀ ਤੁਰੇ ਜਾ ਰਹੇ ਸਨ ਤੇ ਤੁਰਦਿਆਂ ਤੁਰਦਿਆਂ ਰਾਤ ਹੋ ਗਈ, ਸਿਆਲ ਦੇ ਦਿਨ ਸਨ। ਉਹ ਸੋਚਦੇ ਹਨ ਹੁਣ ਅੱਗੇ ਨਾ ਇੱਕ ਖੰਡਰ ਪਿਆ ਮਕਾਨ ਹੁੰਦਾ ਹੈ, ਉੱਥੇ ਜਾ ਕੇ ਬੈਠ ਜਾਂਦੇ ਹਨ। ਆਸ-ਪਾਸ ਤੋਂ ਲੱਕੜਾਂ ਚੁੱਕ ਕੇ ਅੱਗ ਬਾਲ ਲੈਂਦੇ ਹਨ ਤੇ ਹੁਣ ਆਪਸ 'ਚ ਗੱਲਾਂ ਕਰਨ ਲੱਗਦੇ ਹਨ ਕਿ ਸਵੇਰ ਹੋ ਜਾਵੇਗੀ, ਰਾਜੇ ਕੋਲ ਜਾਵਾਂਗੇ ਤੇ ਦੁੱਖ ਟੁੱਟ ਜਾਣਗੇ। ਇੰਨੇ ਨੂੰ ਉਸ ਨਗਰ ਦਾ ਰਾਜਾ ਉੱਥੇ ਗਸ਼ਤ ਕਰਦਾ ਪਿਆ ਸੀ। ਵੇਖਦਾ ਪਿਆ ਸੀ ਕਿ ਕਿਸੇ ਤਰ੍ਹਾਂ ਕੋਈ ਵੀ ਬਾਹਰ ਵਿਅਕਤੀ ਤੇ ਨਹੀਂ ਆ ਗਿਆ। ਰਾਜਾ ਵੀ ਉਹਨਾਂ ਦੇ ਨਾਲ ਆ ਕੇ ਬੈਠ ਗਿਆ ਤੇ ਸਧਾਰਨ ਕੱਪੜੇ ਪਾਏ ਸਨ। ਆਪਸ 'ਚ ਗੱਲਾਂ ਕਰਨ ਲੱਗੇ। ਇਹਨਾਂ ਤਿੰਨਾਂ ਨੂੰ ਪੁੱਛਦਾ ਕਿ ਤੁਸੀਂ ਕੌਣ ਤੇ ਕਿਵੇਂ ਆਏ ਹੋ? ਤਿੰਨੇ ਆਪਣੀ ਆਪਣੀ ਗੱਲ ਦੱਸਦੇ ਹਨ, ਫਲਾਣੇ ਨਗਰ ਤੋਂ ਆਏ ਹਾਂ। ਉਹ ਕਹਿੰਦਾ, ਅੱਛਾ, ਰਾਜੇ ਨੂੰ ਮਿਲਣ ਆਏ ਹੋ, ਤੁਹਾਡੀ ਕੀ ਗੁਰਬਤ ਹੈ, ਪਤਾ ਮੈਂ ਤੁਹਾਡੀ ਮਦਦ ਕਰ ਸਕਦਾ ਹਾਂ। ਉਹ ਕਹਿਣ ਲੱਗੇ, ਤੂੰ ਸਾਡੀ ਮਦਦ ਨਹੀਂ ਕਰ ਸਕਦਾ, ਮਦਦ ਤੇ ਰਾਜੇ ਨੇ ਹੀ ਕਰਨੀ ਹੈ। ਹੁਣ ਉਹ ਜਿਹੜਾ ਰਾਜਾ ਸੀ ਸਧਾਰਨ ਕੱਪੜਿਆਂ 'ਚ ਕਹਿਣ ਲੱਗਾ, ਕਈ ਵਾਰ ਬੰਦੇ ਨੂੰ ਬੰਦੇ ਦਾ ਦਾਰੂ ਹੀ ਬਣ ਜਾਂਦਾ ਹੈ, ਤੁਹਾਨੂੰ ਰਾਜੇ ਤੱਕ ਪਹੁੰਚਾਉਣ ਦੀ ਕੀ, ਉਹ ਤਾਂ ਜ਼ਰੂਰਤ ਹੀ ਨਹੀਂ ਪਵੇਗੀ ਹੁਣ। ਹੁਣ ਪਹਿਲਾ ਮਨੁੱਖ ਦੱਸਦਾ ਹੈ ਕਿ ਐਵੇਂ ਨਾ ਮੈਨੂੰ ਮੇਰੇ ਨਾਲ ਜਿਹੜਾ ਵਪਾਰ ਕਰਦਾ ਸੀ ਉਹਨੇ ਗੱਦਾਰੀ ਕੀਤੀ ਤੇ ਸਾਰੀ ਸੰਪਤੀ ਮੇਰੀ ਲੈ ਲਈ। ਜੇਕਰ ਮੈਨੂੰ 10,000 ਸੋਨੇ ਦੀਆਂ ਮੋਹਰਾਂ ਮਿਲ ਜਾਣ ਤੇ ਮੈਂ ਆਪਣਾ ਵਪਾਰ ਦੁਬਾਰਾ ਸ਼ੁਰੂ ਕਰ ਸਕਦਾ ਹਾਂ। ਉਹ ਕਹਿੰਦਾ, ਅੱਛਾ, ਤੈਨੂੰ 10,000 ਸੋਨੇ ਦੀਆਂ ਮੋਹਰਾਂ ਚਾਹੀਦੀਆਂ ਹਨ? ਉਹਨੇ ਕਿਹਾ, ਹਾਂ। ਦੂਜਾ ਕਹਿੰਦਾ, ਮੇਰੀ ਇੱਦਾਂ ਪਤਨੀ ਸੀ, ਉਹ ਬਰਕਤ ਦਾ ਘਰ ਸੀ। ਨਗਰ ਵਿੱਚ ਕੋਈ ਵੀ ਆਪਣੀ ਹੁਣ ਧੀ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ, ਭਾਵ ਕਿ ਮੇਰੀ ਪਤਨੀ ਮਰ ਚੁੱਕੀ ਹੈ। ਹੁਣ ਮੈਂ ਚਾਹੁੰਦਾ ਹਾਂ ਮੇਰੇ ਨਾਲ ਕਿਸੇ ਦਾ ਵਿਆਹ ਹੋ ਜਾਵੇ ਤੇ ਮੇਰੇ ਘਰ ਵਿੱਚ ਸੁੱਖ ਸਮਰਿੱਧੀ ਆ ਜਾਵੇ। ਰਾਜੇ ਦੇ ਕੋਲ ਚੱਲਿਆ ਹਾਂ ਤਾਂ ਕਿ ਮੈਨੂੰ ਕੋਈ ਦਾਸੀ ਦੇ ਦੇਵੇ ਜਿਸ ਨਾਲ ਮੇਰਾ ਵਿਆਹ ਹੋ ਜਾਵੇ, ਆਪਣੇ ਘਰ ਨੂੰ ਦੁਬਾਰਾ ਬਰਕਤ ਦੇ ਨਾਲ ਭਰ ਲਵਾਂ, ਕਿਉਂਕਿ ਬੀਬੀਆਂ ਭੈਣਾਂ ਦੇ ਬਿਨਾਂ ਤਾਂ ਘਰ ਵਿੱਚ ਬਰਕਤ ਨਹੀਂ ਹੁੰਦੀ, ਬੀਬੀਆਂ ਹੀ ਘਰ ਨੂੰ ਸਵਰਗ ਬਣਾਉਂਦੀਆਂ ਹਨ। ਰਾਜੇ ਨੇ ਕਿਹਾ, ਅੱਛਾ, ਤੇਰਾ ਤੇ ਆਹ ਮਸਲਾ ਹੈ। ਤੀਜੇ ਨੂੰ ਪੁੱਛਦੇ, ਤੂੰ ਦੱਸ। ਕਹਿੰਦਾ ਕਿ ਮੈਂ ਤੁਹਾਨੂੰ ਕੀ ਦੱਸਦਾ, ਮੇਰਾ ਤੇ ਮਸਲਾ ਹੱਲ ਹੀ ਕੋਈ ਨਹੀਂ ਕਰ ਸਕਦਾ। ਤੀਜੀ ਗੱਲ ਇਹ ਕਿ ਮੈਂ ਰਾਜੇ ਕੋਲ ਨਹੀਂ ਚੱਲਿਆ ਹੈਗਾ, ਜਿਹੜਾ ਰਾਜਾ ਹੈ ਉਹ ਤੇ ਆਪ ਪਰਮਾਤਮਾ ਕੋਲੋਂ ਮੰਗਦਾ ਹੈ, ਤੇ ਜੇ ਮੈਂ ਮੰਗਣਾ ਹੋਵੇਗਾ ਪਰਮਾਤਮਾ ਕੋਲੋਂ ਮੰਗ ਲਵਾਂਗਾ। ਇੰਨਾ ਕਹਿ ਕੇ ਰਾਜਾ ਚੁੱਪ ਹੋ ਗਿਆ।
ਹੁਣ ਅੰਮ੍ਰਿਤ ਵੇਲਾ ਹੋਇਆ ਤੇ ਰਾਜਾ ਉੱਥੋਂ ਆ ਗਿਆ। ਹੁਣ ਰਾਜੇ ਨੇ ਸਵੇਰੇ ਤਖਤ ਤੇ ਬਹਿੰਦਿਆਂ ਸਾਰ ਹੀ ਕਿਹਾ, ਉਹ ਖੰਡਰ ਮੈਦਾਨ 'ਚ ਜਾਓ, ਉੱਥੇ ਤਿੰਨ ਜਾਣੇ ਹਨ, ਤਿੰਨਾਂ ਨੂੰ ਬੁਲਾ ਕੇ ਲੈ ਕੇ ਆਓ। ਹੁਣ ਰਾਜੇ ਨੇ ਜਦੋਂ ਤਿੰਨਾਂ ਨੂੰ ਬੁਲਾਇਆ ਤੇ ਰਾਜੇ ਨੇ ਸਭ ਤੋਂ ਪਹਿਲਾਂ ਪੁੱਛਿਆ ਉਹਨੂੰ। ਉਹ ਵੇਖ ਕੇ ਹੈਰਾਨ ਹੋ ਗਏ ਕਿ ਇਹ ਤਾਂ ਉਹੀ ਸ਼ਖਸ ਹੈ ਜੋ ਰਾਤ ਨੂੰ ਸਾਡੇ ਨਾਲ ਬੈਠਾ ਸੀ। ਇਹ ਤੇ ਰਾਜਾ ਹੈ, ਕਿਤੇ ਸਾਨੂੰ ਸਜ਼ਾ ਹੀ ਨਾ ਦੇ ਦੇਵੇ। ਪਰ ਰਾਜੇ ਨੇ ਸਜ਼ਾ ਥੋੜ੍ਹਾ ਦੇਣੀ ਸੀ, ਰਾਜਾ ਤੇ ਚੰਗਾ ਇਨਸਾਨ ਸੀ। ਰਾਜੇ ਨੇ ਪਹਿਲੇ ਨੂੰ ਪੁੱਛਿਆ ਕਿ ਕੀ ਚਾਹੀਦਾ? ਉਹਨੇ ਉਹੀ ਗੱਲ ਦੁਹਰਾਈ, 10,000 ਸੋਨੇ ਦੀਆਂ ਮੋਹਰਾਂ। ਰਾਜੇ ਨੇ ਕਿਹਾ, ਇਹਨੂੰ 10,000 ਦੀ ਥਾਂ ਤੁਸੀਂ 2 ਬੋਰੀਆਂ ਸੋਨੇ ਦੀਆਂ ਮੋਹਰਾਂ ਭਰ ਕੇ ਦੇ ਦਿਓ। ਉਹ 2 ਬੋਰੀਆਂ ਸੋਨੇ ਦੀਆਂ ਮੋਹਰਾਂ ਲੈ ਕੇ ਆਏ ਤੇ ਉਹਨੂੰ ਦਿੱਤੀਆਂ। ਉਹ ਲੈ ਕੇ ਪਿੱਛੇ ਖੜ੍ਹਾ ਹੋ ਗਿਆ। ਹੁਣ ਦੂਜੇ ਦੀ ਵਾਰੀ ਆਈ, ਉਹਨੂੰ ਪੁੱਛਿਆ। ਉਹਨੇ ਸਾਰੀ ਗੱਲ ਫਿਰ ਦੁਹਰਾਈ ਤੇ ਰਾਜੇ ਨੇ ਕਿਹਾ, ਆਪਣੀ ਸਭ ਤੋਂ ਜਿਹੜੀ ਸੁੰਦਰ ਦਾਸੀ ਹੈ, ਜੋ ਗੁਣਾਂ ਦੀ ਭੰਡਾਰ ਹੈ, ਜੋ ਘਰ ਸਾਂਭ ਸਕੇ, ਐਸੀ ਦਾਸੀ ਨੂੰ ਲੈ ਕੇ ਆਓ। ਉਹ ਲੈ ਕੇ ਆਏ ਤੇ ਉਹ ਵੀ ਉਹਨਾਂ ਨੂੰ ਲੈ ਕੇ ਪਿੱਛੇ ਖੜ੍ਹਾ ਹੋ ਗਿਆ। ਤੀਜੇ ਨੂੰ ਪੁੱਛਿਆ, ਤੂੰ ਦੱਸ ਤੈਨੂੰ ਕੀ ਚਾਹੀਦਾ? ਉਹਨੇ ਅੱਗੋਂ ਕੋਈ ਜਵਾਬ ਨਾ ਦਿੱਤਾ ਤੇ ਰਾਜੇ ਨੇ ਪੁੱਛਿਆ। ਉਹ ਸੋਚਦਾ ਸੀ, ਮੈਂ ਤੇਰੇ ਕੋਲੋਂ ਕਿਉਂ ਮੰਗਾਂ, ਜੋ ਮੈਨੂੰ ਚਾਹੀਦਾ ਮੈਂ ਪਰਮਾਤਮਾ ਤੋਂ ਮੰਗ ਲਵਾਂਗਾ। ਰਾਜੇ ਨੇ ਕਿਹਾ, ਨਹੀਂ, ਤੂੰ ਮੰਗ, ਮੈਂ ਤੈਨੂੰ ਜ਼ਰੂਰ ਦੇਵਾਂਗਾ। ਫਿਰ ਉਹ ਨੇਕ ਮਨੁੱਖ ਕਹਿਣ ਲੱਗਾ, ਰਾਜਾ ਗੱਲ ਸੁਣ, ਫਿਰ ਆਪਣਾ ਰਾਜ ਪਾਠ ਮੈਨੂੰ ਦੇ ਦੇ। ਰਾਜਾ ਕਹਿੰਦਾ, ਕਿਵੇਂ ਦੀਆਂ ਕਮਲੀਆਂ ਮਾਰਦਾ ਹੈ, ਮੈਂ ਤੈਨੂੰ ਰਾਜ ਪਾਠ ਕਿਵੇਂ ਦੇ ਸਕਦਾ ਹਾਂ? ਫਿਰ ਉਹ ਨੇਕ ਮਨੁੱਖ ਕਹਿੰਦਾ, ਫਿਰ ਵਾਰ-ਵਾਰ ਕਿਉਂ ਪੁੱਛ ਰਿਹਾ ਕਿ ਮੈਂ ਤੈਨੂੰ ਕੀ ਦੇਵਾਂ? ਮੈਨੂੰ ਜੋ ਚਾਹੀਦਾ ਮੈਂ ਤੈਨੂੰ ਦੱਸ ਦਿੱਤਾ, ਤੂੰ ਹੋ ਸਕਦਾ ਤੇ ਮੈਨੂੰ ਦੇ ਦੇ। ਹੁਣ ਇੰਨਾ ਕਹਿ ਕੇ ਰਾਜਾ ਕਹਿੰਦਾ, ਹੋਰ ਮੰਗ, ਤੂੰ ਕੀ ਮੰਗਦਾ? ਉਹ ਕਹਿੰਦਾ, ਮੇਰੀ ਹੋਰ ਕੋਈ ਮੰਗ ਨਹੀਂ, ਰਾਜ ਪਾਠ ਤਾਂ ਦੇ ਸਕਦਾ ਹੈ ਤਾਂ ਦੇ ਦੇ। ਹੁਣ ਨਾ ਉਹਨੇ ਕਿਹਾ, ਠੀਕ ਹੈ, ਤੁਸੀਂ ਤਿੰਨੋਂ ਆਪਣੇ ਨਗਰ ਨੂੰ ਜਾ ਸਕਦੇ ਹੋ। ਤਿੰਨੇ ਜਾਣੇ ਹੁਣ ਚਲੇ ਗਏ। ਹੁਣ ਰਾਜੇ ਨੂੰ ਨਾ ਭਰੇ ਉੱਥੇ ਜਿੰਨੇ ਮੰਤਰੀ ਸਨ ਸਾਰਿਆਂ ਦੇ ਸਾਹਮਣੇ ਐਵੇਂ ਲੱਗਾ ਕਿ ਮੇਰੀ ਬੇਇੱਜ਼ਤੀ ਕਰਕੇ ਗਿਆ ਹੈ। ਮੈਨੂੰ ਵਾਰ-ਵਾਰ ਮੰਗਣ ਲਈ ਕਿਹਾ, ਪਰ ਇਹਨੇ ਕੁਝ ਨਹੀਂ ਮੰਗਿਆ, ਇਹਨੇ ਤਾਂ ਮੈਨੂੰ ਮੰਗਤਿਆਂ ਬਰਾਬਰ ਕਰ ਦਿੱਤਾ ਹੈ। ਉਹਨਾਂ 'ਚ ਇੱਕ ਮੰਤਰੀ ਸੀ, ਉਹ ਬੜਾ ਚਾਪਲੂਸ ਸੀ। ਉਹ ਹਮੇਸ਼ਾ ਰਾਜੇ ਦੀ ਚਾਪਲੂਸੀ ਕਰਦਾ। ਕਹਿੰਦਾ, ਰਾਜਾ, ਇਸ ਸਮੇਂ ਤੂੰ ਪਰਜਾ ਦਾ ਅੰਨਦਾਤਾ ਹੈ। ਜੇ ਤੂੰ ਕਿਸੇ ਨੂੰ ਮੰਗਣ ਲਈ ਕਿਹਾ, ਤੇਰਾ ਨਹੀਂ ਮੰਗਿਆ, ਉਹਨੇ ਭਾਵ ਕਿ ਤੇਰੇ ਨਾਲ ਗੁਸਤਾਖੀ ਕੀਤੀ ਹੈ, ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਜ਼ਾ ਵੀ ਪਤਾ ਕੀ ਹੈ, ਉਹਦੇ ਪ੍ਰਾਣ ਹਰ ਲੈਣੇ ਚਾਹੀਦੇ ਹਨ। ਰਾਜਾ ਪਹਿਲਾਂ ਹੀ ਗੁੱਸੇ ਵਿੱਚ ਸੀ, ਉਹਨੇ ਕੁਝ ਨਾ ਸੁਣਿਆ ਤੇ ਰਾਜੇ ਨੇ ਜਲਾਦ ਨੂੰ ਬੁਲਾਇਆ। ਰਾਜੇ ਨੇ ਕਿਹਾ, ਇੱਥੋਂ ਤਿੰਨੇ ਮਨੁੱਖ ਜਿਹੜੇ ਸੋਨੇ ਦੀਆਂ ਮੋਹਰਾਂ ਲੈ ਕੇ ਗਏ ਹਨ, ਉਹਨਾਂ ਮਨੁੱਖਾਂ ਇੱਕ ਦੇ ਕੋਲ ਸੋਨੇ ਦੀਆਂ ਬੋਰੀਆਂ ਹਨ ਤੇ ਇੱਕ ਦੇ ਕੋਲ ਇੱਕ ਬੀਬੀ ਜਾ ਰਹੀ ਹੈ। ਤੀਜਾ ਜਿਹੜਾ ਖਾਲੀ ਹੱਥ ਹੋਵੇਗਾ, ਉਹਦਾ ਸਿਰ ਕਲਮ ਕਰਕੇ ਲੈ ਆਇਓ। ਤਿੰਨੋਂ ਜਾਣੇ ਅਜੇ ਨਗਰ ਤੋਂ ਬਾਹਰ ਹੀ ਪਹੁੰਚੇ ਤੇ ਹੁਣ ਉਹਨਾਂ ਲਗਭਗ ਕੋਈ 2-3 ਕਿਲੋਮੀਟਰ ਦਾ ਫਾਸਲਾ ਤੈਅ ਕਰ ਲਿਆ ਸੀ।
ਹੁਣ ਜਿਹਨੇ ਸੋਨੇ ਦੀਆਂ ਬੋਰੀਆਂ ਚੁੱਕੀਆਂ ਸੀ ਨਾ, ਉਹ ਵਿਚਾਰਾ ਥੱਕ ਗਿਆ ਤੇ ਉਹ ਨੇਕ ਮਨੁੱਖ ਨੂੰ ਕਹਿੰਦਾ ਕਿ ਸੁਣ ਭਰਾਵਾ, ਮੈਂ ਥੱਕ ਗਿਆ ਹਾਂ, ਅੱਧੇ ਰਾਹ ਮੈਂ ਬੋਰੀਆਂ ਚੁੱਕ ਕੇ ਲੈ ਆਂਦੀਆਂ ਹਾਂ, ਤੂੰ ਲੈ ਜਾਵੇਂਗਾ? ਉਹਨੇ ਕਿਹਾ, ਕੋਈ ਨਾ, ਇਹ ਬੋਰੀਆਂ ਮੇਰੇ ਸਿਰ 'ਤੇ ਰੱਖ ਦੇ। ਉਹ ਦੂਸਰਾ ਜਿਹੜਾ ਮਨੁੱਖ ਸੀ, ਉਹ ਬੀਬੀ ਨੂੰ ਲੈ ਕੇ ਅੱਗੇ ਅੱਗੇ ਜਾ ਰਿਹਾ ਸੀ। ਹੁਣ ਪਿੱਛੋਂ ਜਲਾਦ ਘੋੜੇ 'ਤੇ ਆਇਆ ਤੇ ਉਹਨੇ ਦੋਵਾਂ ਨੂੰ ਵੇਖਿਆ, ਤੀਜੇ ਹੱਥ ਵਿੱਚ ਕੁਝ ਨਹੀਂ। ਉਹਦਾ ਸਿਰ ਕਲਮ ਕਰ ਦਿੱਤਾ ਤੇ ਰਾਜੇ ਕੋਲ ਲੈ ਗਿਆ। ਜਾ ਕੇ ਰਾਜੇ ਨੂੰ ਕਿਹਾ, ਆ ਲੈ। ਰਾਜੇ ਉਹਨੂੰ ਵੇਖਿਆ ਤੇ ਉਹ ਕਹਿੰਦਾ, ਉਹ ਮੂਰਖਾ, ਇਹਨੇ ਤੇ ਮੇਰੇ ਕੋਲੋਂ ਬੜੇ ਅਦਬ ਨਾਲ ਬੜਾ ਸਿਰ ਝੁਕਾ ਕੇ 10,000 ਸੋਨੇ ਦੀਆਂ ਮੋਹਰਾਂ ਮੰਗੀਆਂ ਸਨ। ਮੈਂ ਇਸ ਨੂੰ ਦੋ ਬੋਰੀਆਂ ਵੀ ਦਿੱਤੀਆਂ ਸਨ, ਤੂੰ ਕਿਹੋ ਜਿਹਾ ਬੰਦਾ ਹੈ? ਹੁਣ ਮੈਨੂੰ ਲੱਗਦਾ ਕਿ ਇਹਨੇ ਨਾ ਭਾਰ ਨਾਲ ਇਹ ਥੱਕ ਗਿਆ ਹੋਵੇਗਾ ਤੇ ਇਹਨੇ ਦੂਸਰੇ ਨੂੰ ਸੋਨੇ ਦੀਆਂ ਮੋਹਰਾਂ ਚੁਕਾ ਦਿੱਤੀਆਂ ਹੋਣਗੀਆਂ। ਹੁਣ ਜਿਹਦੇ ਹੱਥ ਵਿੱਚ ਸੋਨੇ ਦੀਆਂ ਮੋਹਰਾਂ ਹਨ, ਉਹਦਾ ਸਿਰ ਕਲਮ ਕਰਕੇ ਲੈ ਆ। ਇੰਨੇ ਨੂੰ ਹੁਣ ਜਿਹਨੇ ਬੀਬੀ ਮੰਗੀ ਸੀ, ਰਾਜੇ ਨੇ ਉਹਨੂੰ ਸੋਚਣ ਲੱਗਾ ਕਿ ਮਨ ਵਿੱਚ ਲਾਲਚ ਆ ਗਿਆ। ਕਹਿੰਦਾ ਕਿ ਵੇਖ ਨੇਕ ਮਨੁੱਖਾ, ਕਿ ਇਹ ਤੇਰਾ ਮੇਰਾ ਦੋਸਤ ਸੀ, ਮੇਰੇ ਨਗਰ ਦਾ ਸਾਥੀ ਸੀ। ਹੁਣ ਇਹ ਅਕਾਲ ਚਲਾਣੇ ਕਰ ਗਿਆ ਹੈ, ਇਹਦੀ ਜਿਹੜੀ ਰਾਸ਼ੀ ਹੈ ਉਹ ਮੈਨੂੰ ਵੀ ਦੇ ਦੇ, ਮੈਂ ਇਹਦੇ ਘਰ ਤੱਕ ਪਹੁੰਚਾ ਕਰ ਦੇਵਾਂਗਾ। ਨੇਕ ਮਨੁੱਖ ਨੇ ਕਿਹਾ, ਆ ਲੈ। ਹੁਣ ਨੇਕ ਮਨੁੱਖ ਨੇ ਸਿਰ 'ਤੇ ਬੋਰੀਆਂ ਚੁੱਕੀਆਂ ਸਨ, ਅੱਗੇ ਬੀਬੀ ਤੁਰੀ ਜਾਂਦੀ ਸੀ। ਹੁਣ ਸਭ ਤੋਂ ਅੱਗੇ ਨੇਕ ਮਨੁੱਖ ਲੱਗ ਰਿਹਾ ਸੀ ਤੇ ਹੁਣ ਉਹ ਜਦੋਂ ਆਇਆ ਤੇ ਉਹਨੇ ਵੇਖਿਆ ਕਿ ਉਹ ਜਲਾਦ ਨੇ ਵੇਖਿਆ ਕਿ ਇਹਦੇ ਹੱਥ 'ਚ ਬੋਰੀਆਂ ਹਨ। ਹੁਣ ਉਹਦਾ ਸਿਰ ਕਲਮ ਕਰਕੇ ਲੈ ਗਿਆ। ਹੁਣ ਰਾਜੇ ਨੂੰ ਜਮਾਂ ਸਮਝਦੇ ਸਨ ਕਿ ਦੇਰ ਨਾ ਲੱਗੀ ਕਿ ਕੋਈ ਨਾ ਕੋਈ ਉਹਦੇ ਨਾਲ ਪਰਮਾਤਮਾ ਦੀ ਤਾਕਤ ਹੈ ਜੋ ਵਾਰ-ਵਾਰ ਉਹਦੀ ਰੱਖਿਆ ਹੋ ਰਹੀ ਹੈ। ਐਡੀ ਕਿਹੜੀ ਗੱਲ ਹੈ ਕਿ ਦੋ ਵਾਰ ਜਲਾਦ ਗਿਆ ਤੇ ਉਹਦਾ ਸਿਰ ਕਲਮ ਨਹੀਂ ਕੀਤਾ, ਦੋਵੇਂ ਹੀ ਅਲੱਗ-ਅਲੱਗ ਮਨੁੱਖਾਂ ਦੇ ਸਿਰ ਲੈ ਕੇ ਆ ਗਿਆ ਹੈ। ਹੁਣ ਨਾ ਰਾਜੇ ਨੇ ਮੰਤਰੀ ਤੇ ਸੈਨਾਪਤੀ ਨੂੰ ਭੇਜਿਆ ਕਿ ਉਹਨੂੰ ਇੱਜ਼ਤ ਮਾਣ ਦੇ ਨਾਲ ਮੇਰੇ ਕੋਲ ਲੈ ਕੇ ਆਓ। ਹੁਣ ਉਹ ਬੀਬੀ ਨੂੰ ਤੇ ਉਹ ਸੋਨੇ ਦੀਆਂ ਮੋਹਰਾਂ ਜਿਹੜੀਆਂ ਸਨ ਤੇ ਨਾਲ ਹੀ ਉਸ ਨੇਕ ਮਨੁੱਖ ਨੂੰ ਲੈ ਕੇ ਆਏ। ਰਾਜਾ ਆਪਣੇ ਸਿੰਘਾਸਨ ਤੋਂ ਖੜ੍ਹਾ ਹੋਇਆ ਤੇ ਮਾਫੀ ਮੰਗੀ। ਉਸ ਨੂੰ ਕਹਿਣ ਲੱਗਿਆ ਕਿ ਉਹ ਪਰਮਾਤਮਾ ਦੇ ਬੰਦਿਆ, ਅੱਲਾ ਦੇ ਬੰਦਿਆ, ਉਹ ਉਸ ਪਰਮੇਸ਼ਵਰ ਦੇ ਬੰਦਿਆ, ਕਿ ਤੂੰ ਮੈਨੂੰ ਦੱਸ ਦੇ ਤੇਰੇ ਕੋਲ ਐਸੀ ਕਿਹੜੀ ਤਾਕਤ ਹੈ ਜਿਹਨੇ ਤੈਨੂੰ ਬਚਾ ਲਿਆ? ਉਹ ਕਹਿਣ ਲੱਗਾ, ਜੀ ਪਰਮਾਤਮਾ ਜੀ ਦੇ ਉੱਪਰ ਅਟੁੱਟ ਵਿਸ਼ਵਾਸ ਹੋਵੇ ਤੇ ਹਰ ਸਮੇਂ ਪਰਮਾਤਮਾ ਨੂੰ ਯਾਦ ਰੱਖਦਾ ਹੋਵੇ ਬੰਦਾ, ਫਿਰ ਪਰਮਾਤਮਾ ਵੀ ਹਰ ਥਾਂ ਰੱਖਿਆ ਕਰਦੇ ਹਨ, ਹਰ ਹੀਲੇ ਵਸੀਲਾ ਕਰਕੇ ਬਚਾ ਲੈਂਦੇ ਹਨ। ਜਦੋਂ ਇਹ ਗੱਲ ਸੁਣੀ ਤੇ ਉਹ ਬੜਾ ਜ਼ਿਆਦਾ ਹੈਰਾਨ ਹੋਇਆ। ਉਹ ਕਹਿਣ ਲੱਗਾ, ਫਿਰ ਉਹ ਪਰਮਾਤਮਾ ਦੇ ਬੰਦੇ ਵੀ ਮੇਰੇ ਤੇ ਜਿਹੜੀ ਗਲਤੀ ਹੋ ਜਾਂਦੀ ਹੈ ਨਾ, ਪਰਮਾਤਮਾ ਜੀ ਫਿਰ ਮਾਫ ਕਰ ਦਿੰਦੇ ਹਨ। ਇਹ ਗੁਨਾਹ ਦੀ ਮਾਫੀ ਤਾਂ ਮੈਨੂੰ ਪਰਮਾਤਮਾ ਕਿਵੇਂ ਦੇਵੇਗਾ? ਉਹ ਰਾਜਾ ਕਹਿਣ ਲੱਗਿਆ। ਹੁਣ ਉਹ ਨੇਕ ਮਨੁੱਖ ਕਹਿੰਦਾ, ਜੀ ਐਵੇਂ ਕਰੋ ਕਿ ਜਿਨ੍ਹਾਂ ਬੇਦੋਸ਼ਾਂ ਦੀ ਤੁਸੀਂ ਜਾਨ ਲਈ ਹੈ, ਉਹਨਾਂ ਦੇ ਪਰਿਵਾਰ ਦੇ ਲਈ ਸਾਰੀ ਉਮਰ ਵਾਸਤੇ ਕਮਾਉਣ ਵਾਲੇ ਤਾਂ ਇਹੀ ਸਨ, ਉਹਨਾਂ ਦੇ ਲਈ ਕੋਈ ਹੀਲਾ ਵਸੀਲਾ ਕਰ ਦਿਓ। ਉਹਨਾਂ ਦਾ ਜਿਹੜਾ ਘਰ ਬਾਰ ਹੈ ਤਾਂ ਕਿ ਉਹ ਚੱਲ ਸਕੇ, ਉਹਨਾਂ ਦੀ ਬਣਦੀ ਰਾਸ਼ੀ ਉਹਨਾਂ ਦੇ ਘਰ ਪਹੁੰਚਾ ਦਿਓ। ਹੁਣ ਜਿਹੜਾ ਰਾਜਾ ਸੀ ਉਹਦੇ ਹੱਥ ਜੋੜ ਕੇ ਮਾਫੀ ਮੰਗੀ, ਕਹਿਣ ਲੱਗਾ, ਤੁਸੀਂ ਮੈਨੂੰ ਮਾਫ ਕਰ ਦਿਓ। ਉਹਨੇ ਕਿਹਾ ਕਿ ਮੈਂ ਤੈਨੂੰ ਮਾਫ ਕਰਨ ਵਾਲਾ ਹੁੰਦਾ ਕੌਣ ਹਾਂ, ਮੈਂ ਤੇ ਉਦੋਂ ਹੀ ਮਾਫ ਕਰ ਦਿੱਤਾ ਸੀ ਉਸ ਪਰਮਾਤਮਾ ਤੋਂ ਮਾਫੀ ਮੰਗ ਕੇ। ਉਹਨੇ ਕਿਹਾ, ਮੈਂ ਪਰਮਾਤਮਾ ਤੋਂ ਮਾਫੀ ਮੰਗਾਂਗਾ, ਪਹਿਲਾਂ ਤੂੰ ਮਾਫ ਕਰ ਦੇ। ਉਹਨੇ ਕਿਹਾ, ਮੈਂ ਤੈਨੂੰ ਮਾਫ ਕੀਤਾ। ਉਹ ਕਹਿਣ ਲੱਗਾ, ਅੱਜ ਤੋਂ ਜ਼ਰੂਰ ਮੇਰੇ ਤੋਂ ਕੁਝ ਮੰਗ। ਹੁਣ ਨੇਕ ਮਨੁੱਖ ਨੇ ਸੋਚਿਆ ਕਿ ਇਹ ਤਾਂ ਹੰਕਾਰ ਇਸ ਦਾ ਦੂਰ ਹੋ ਗਿਆ। ਹੁਣ ਕਹਿਣ ਲੱਗਾ, ਮੈਂ ਨਾ ਹੱਥ ਦਸਤੀ ਕੰਮ ਕਰਿਆ ਕਰਦਾ ਸੀ, ਮੈਂ ਲੱਕੜਾਂ ਚੀਰ ਕੇ ਤਰ੍ਹਾਂ ਤਰ੍ਹਾਂ ਦਾ ਸਮਾਨ ਬਣਾਉਂਦਾ ਸੀ, ਪਰ ਐਸਾ ਇੱਕ ਸਾਡੇ 'ਤੇ ਕਾਲ ਪਿਆ ਜਿਸ ਕਰਕੇ ਮੇਰਾ ਸਭ ਕੁਝ ਬਰਬਾਦ ਹੋ ਗਿਆ। ਤੂੰ ਮੈਨੂੰ ਨਗਰ ਦੇ ਵਿੱਚ ਇੱਕ ਛੋਟੀ ਜਿਹੀ ਦੁਕਾਨ ਖੋਲ੍ਹ ਕੇ ਦੇ ਦੇ, ਉਹਦੀ ਪਾਈ ਪਾਈ ਤੈਨੂੰ ਫਿਰ ਮੈਂ ਵਾਪਸ ਕਰ ਦੇਵਾਂਗਾ। ਹੁਣ ਰਾਜੇ ਨੇ ਉਸਨੂੰ ਦੁਕਾਨ ਖੋਲ੍ਹ ਕੇ ਦਿੱਤੀ। ਉਹ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ ਰਿਹਾ ਕਿ ਕੁਝ ਹੀ ਸਮੇਂ ਵਿੱਚ ਉਹਦੀ ਦੁਕਾਨ ਚੱਲਣ ਤੋਂ ਰਿੜ੍ਹਨ ਲੱਗ ਪਈ। ਹੁਣ ਨਾ ਉਹਦੇ ਕੋਲ ਜਿਹੜਾ ਵੀ ਕੋਈ ਆਉਂਦਾ ਤੇ ਉਸਨੂੰ ਨੇਕੀ ਦੇ ਗੱਲਾਂ ਦੱਸਦਾ ਤੇ ਨਾਲ ਹੀ ਲੋਕਾਂ ਦੀ ਮਦਦ ਕਰਦਾ। ਉਹ ਜਿਹੜਾ ਰਾਜਾ ਸੀ ਇੱਕ ਦਿਨ ਉਹਦੇ ਕੋਲ ਗਿਆ ਤੇ ਰਾਜਾ ਕਹਿੰਦਾ, ਮੈਂ ਤੇਰੇ ਕੋਲ ਕੁਝ ਮੰਗਣਾ ਚਾਹੁੰਦਾ ਹਾਂ। ਉਹਨੇ ਕਿਹਾ, ਹਾਂਜੀ ਦੱਸੋ। ਉਹ ਕਹਿੰਦਾ ਕਿ ਹਫ਼ਤੇ ਵਿੱਚ ਇੱਕ ਵਾਰ ਤੂੰ ਮੇਰੇ ਕੋਲ ਆ ਕੇ ਆਪਣੇ ਉਸ ਪਰਮਾਤਮਾ ਨਾਲ ਜੋੜਨ ਦੀਆਂ ਗੱਲਾਂ ਦੱਸਿਆ ਕਰ। ਉਹਨੇ ਕਿਹਾ, ਜ਼ਰੂਰ। ਫਿਰ ਹੌਲੀ ਹੌਲੀ ਸਾਰਾ ਹੀ ਨਗਰ ਹਫ਼ਤੇ ਵਿੱਚ ਇੱਕ ਵਾਰ ਉਸ ਨੇਕ ਬੰਦੇ ਦੇ ਕੋਲ ਜਾਣ ਲੱਗਿਆ। ਉਹ ਸਭ ਨੂੰ ਇੱਕੋ ਹੀ ਗੱਲ ਕਹਿੰਦਾ, ਉਸ ਪਰਮਾਤਮਾ 'ਤੇ ਅਟੁੱਟ ਵਿਸ਼ਵਾਸ ਰੱਖੋ ਤੇ ਅਰਦਾਸ ਕਰੋ। ਜੋ ਪਰਮਾਤਮਾ ਨੇ ਦਿੱਤਾ ਹੈ ਉਹਦਾ ਸ਼ੁਕਰਾਨਾ ਕਰੋ। ਜੋ ਕੋਲ ਹੈ ਵੰਡ ਕੇ ਖਾਣ ਦੀ ਬਿੱਧ ਬਣਾ ਲਓ। ਫਿਰ ਵੇਖਿਓ ਕਿਵੇਂ ਤੁਸੀਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ। ਜਿਸ ਨੂੰ ਆਪਣੇ ਪਰਮਾਤਮਾ 'ਤੇ ਵਿਸ਼ਵਾਸ ਹੋਵੇ ਕਦੀ ਦੁਖੀ ਨਹੀਂ ਰਹਿ ਸਕਦਾ। ਇਹ ਕਹਿ ਕੇ ਉਹ ਹੁਣ ਆਪਣੇ ਹੱਥੀਂ ਕਿਰਤ ਕਰਦਾ ਤੇ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਰਦਾ। ਸਾਧ ਸੰਗਤ ਜੀ, ਸਾਨੂੰ ਵੀ ਆਪਣੇ ਹੱਥਾਂ ਨਾਲ ਸੱਚੀ ਤੇ ਸੁੱਚੀ ਕਿਰਤ ਕਰਨੀ ਚਾਹੀਦੀ ਹੈ। ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਚਾਹੀਦਾ ਹੈ। ਜਿਹਨੇ ਇਸ ਨੀਅਤ ਦੇ ਨਾਲ ਕੰਮ ਕਰ ਲਿਆ, ਉਹਦੇ ਘਰੋਂ ਦੁੱਖ ਤੇ ਗਰੀਬੀ ਕੋਹਾਂ ਦੂਰ ਹੋ ਜਾਵੇਗੀ। ਫਿਰ ਸਾਧ ਸੰਗਤ ਜੀ, ਅੱਜ ਦੀ ਕਥਾ ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਸਾਡੇ ਨਾਲ ਸਾਂਝੇ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।